ਤਾਂ ਕਿ ਇਹਦੇ ਵਿੱਚ ਕੋਈ ਫਿਕਸ ਪੇਮੈਂਟ ਵੀ ਰੱਖੀ ਗਈ ਹੈ ਕਿ ਆਪਾਂ ਵਿਆਹ ਸ਼ਾਦੀ ਤੇ ਜਾਂ ਅਖਾੜੇ ਤੇ ਇਸ ਤਰ੍ਹਾਂ ਕੋਈ ਪੈਸੇ ਲਿਆ ਕਰ?
ਹੈ ਨਹੀਂ, ਕਿਉਂਕਿ ਕੋਈ ਡੀਜੇ ਹੈਗਾ 50 ਲੱਖ ਦਾ ਹੈ ਜੀ, ਕੋਈ ਡੀਜੇ 4 ਲੱਖ ਦਾ ਹੈ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਿਹਨੂੰ ਜਿਵੇਂ ਲੋਟ ਲੱਗਦਾ, ਆਪਦੇ ਹਿਸਾਬ ਨਾਲ ਡੀਜੇ ਦੇ ਮੁਤਾਬਕ ਪੇਮੈਂਟ ਲੈ ਸਕਦਾ। ਸਤਿ ਸ਼੍ਰੀ ਅਕਾਲ ਜੀ, Lok khaber tv ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਜਗਰੂਪ ਸਿੰਘ ਮਾਨ। ਇਸ ਵਕਤ ਅਸੀਂ ਮੌਜੂਦ ਹੈਗੇ ਹਾਂ ਫਿਰੋਜ਼ਪੁਰ ਦੇ ਕਸਬਾ ਤਲਵੰਡੀ ਭਾਈ ਵਿਖੇ, ਜਿੱਥੇ ਕਿ ਅੱਜ ਡੀਜੇ ਯੂਨੀਅਨ ਦਾ ਗਠਨ ਕੀਤਾ ਗਿਆ ਤਲਵੰਡੀ ਭਾਈ ਦਾ। ਸੋ ਕਿਹੜਾ ਕਿਹੜਾ ਪ੍ਰਧਾਨ ਬਣਿਆ, ਕਿਹੜਾ ਕਿਹੜਾ ਵਾਇਸ ਪ੍ਰਧਾਨ ਬਣਿਆ, ਸੋ ਗੱਲਬਾਤ ਕਰਦੇ ਹਾਂ ਡੀਜੇ ਯੂਨੀਅਨ ਦੇ ਪ੍ਰਧਾਨ ਨਾਲ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਅਮਰ ਸਿੰਘ ਹੈ ਜੀ।
ਅਮਰ ਸਿੰਘ ਜੀ, ਅੱਜ ਜਿਹੜਾ ਤਲਵੰਡੀ ਭਾਈ ਵਿੱਚ ਡੀਜੇ ਯੂਨੀਅਨ ਦਾ ਗਠਨ ਕੀਤਾ ਗਿਆ, ਇਹਦੇ ਵਿੱਚ ਕਿਹੜੇ ਕਿਹੜੇ ਮੈਂਬਰ ਤੇ ਕਿਹੜੇ ਕਿਹੜੇ ਅਹੁਦੇਦਾਰ ਬਣਾਏ ਗਏ ਨੇ?
ਅੱਜ ਅਸੀਂ ਮੇਰੀ ਡਿਊਟੀ ਪ੍ਰਧਾਨ ਜੀ, ਜਿਹੜਾ ਪੰਜਾਬ ਦੇ ਪ੍ਰਧਾਨ ਨੇ ਪ੍ਰਕਾਸ਼ ਚੰਦ ਜੀ ਕਾਲਾ, ਉਹਨਾਂ ਮੇਰੀ ਡਿਊਟੀ ਲਾਈ ਸੀ। ਮੈਂ ਪੰਜਾਬ ਦਾ ਸੈਕਟਰੀ ਹੋਣ ਕਰਕੇ ਮੇਰੀ ਪ੍ਰਧਾਨ ਜੀ ਡਿਊਟੀ ਲਾਈ ਵੀ ਤੁਸੀਂ ਤਲਵੰਡੀ ਭਾਈ ਦਾ ਯੂਨੀਅਨ ਦਾ ਗਠਨ ਕਰੋ ਜਾ ਕੇ। ਇੱਥੇ ਅੱਜ ਅਸੀਂ ਰਾਜੂ ਡੀਜੇ ਵਾਲੇ ਤਲਵੰਡੀ ਭਾਈ ਦੇ ਉਹਨਾਂ ਨੂੰ ਪ੍ਰਧਾਨ ਬਣਾਇਆ ਤੇ ਵਾਇਸ ਪ੍ਰਧਾਨ ਲੱਖਾ ਜੀ ਸੁਲਹਾਣੀ ਵਾਲਿਆਂ ਨੂੰ ਬਣਾਇਆ ਤੇ ਸੈਕਟਰੀ ਬਣਾਇਆ ਰਵੀ ਸੁਲਹਾਣੀ ਨੂੰ ਸੈਕਟਰੀ ਬਣਾਇਆ ਤੇ ਰੋਸ਼ਨ ਜੀ ਸਾਡੇ ਚੈਅਰਮੈਨ ਬਣੇ ਨੇ ਤੇ ਐਮ ਕੇ ਡੀਜੇ ਵਾਲੇ ਨੂੰ ਅਸੀਂ ਖਜਾਨਚੀ ਬਣਾਇਆ।
ਸਰ, ਜਿਵੇਂ ਯੂਨੀਅਨ ਦਾ ਜੇ ਗਠਨ ਕੀਤਾ, ਕੋਈ ਇਹਦੇ ਵਿੱਚ ਕੋਈ ਫਿਕਸ ਪੇਮੈਂਟ ਵੀ ਰੱਖੀ ਗਈ ਹੈ ਕਿ ਆਪਾਂ ਵਿਆਹ ਸ਼ਾਦੀ ਤੇ ਜਾਂ ਅਖਾੜੇ ਤੇ ਇਸ ਤਰ੍ਹਾਂ ਕੋਈ ਪੈਸੇ ਲਿਆ ਕਰਨੇ ਆ?
ਉਹਦੇ ਵਾਸਤੇ ਕੋਈ ਪੇਮੈਂਟ ਦਾ ਕੋਈ ਕਿਸੇ ਨਾਲ ਹੈ ਨਹੀਂ, ਕਿਉਂਕਿ ਕੋਈ ਡੀਜੇ ਹੈਗਾ 50 ਲੱਖ ਦਾ ਹੈ, ਕੋਈ ਡੀਜੇ 4 ਲੱਖ ਦਾ ਹੈ। ਉਹਦੇ ਮੁਤਾਬਕ ਹੀ ਪੇਮੈਂਟ, ਜਿਵੇਂ ਕੋਈ ਸਿਸਟਮ ਹੁੰਦਾ ਉਸ ਹਿਸਾਬ ਨਾਲ ਪੇਮੈਂਟ ਲੈਂਦੇ, ਉਹਦੇ ਕੋਈ ਜ਼ਰੂਰੀ ਨਹੀਂ ਹੈ ਸਾਡਾ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਿਹਨੂੰ ਜਿਵੇਂ ਲੋਟ ਲੱਗਦਾ, ਆਪਦੇ ਹਿਸਾਬ ਨਾਲ ਡੀਜੇ ਦੇ ਮੁਤਾਬਕ ਪੇਮੈਂਟ ਲੈ ਸਕਦਾ।
ਇਹ ਯੂਨੀਅਨ ਦਾ ਮਤਲਬ ਇਹ ਹੁੰਦਾ ਹੈ, ਜਿਵੇਂ ਸਾਡਾ ਕਿਤੇ ਕੋਈ ਸਮਾਨ ਖਰਾਬ ਹੋ ਗਿਆ, ਕਿਤੇ ਬਾਹਰ ਗਏ ਅਸੀਂ, ਸਾਡੇ ਸਾਰੇ ਪੰਜਾਬ ਦੀ ਯੂਨੀਅਨ ਹੈ, ਸਾਰੇ ਸ਼ਹਿਰਾਂ 'ਚੋਂ ਪ੍ਰਧਾਨ ਬੈਠੇ ਨੇ। ਜੇ ਕਿਸੇ ਦਾ ਉੱਥੇ ਐਂਪਲੀਫਾਇਰ ਖਰਾਬ ਹੋ ਗਿਆ, ਅਸੀਂ ਉੱਥੇ ਉਹਨੂੰ ਪ੍ਰੋਵਾਈਡ ਕਰਾ ਲੈਂਦੇ ਹਾਂ ਉੱਥੇ ਮੌਕੇ ਤੇ, ਇੱਕ ਦੂਜੇ ਨੂੰ ਕਹਿ ਕੇ ਅਸੀਂ ਉੱਥੇ ਮੌਕੇ ਤੋਂ ਕੰਮ ਨਾ ਖਰਾਬ ਹੋਵੇ ਜਾਂ ਕੋਈ ਝਗੜਾ ਪੈਦਾ ਹੋ ਗਿਆ, ਅਸੀਂ ਉੱਥੇ ਮੌਕੇ ਤੇ ਸਾਡੇ ਉੱਥੋਂ ਦੀ ਲੋਕਲ ਬੰਦੇ ਜਿਹੜੇ ਪਹੁੰਚ ਜਾਂਦੇ। ਇਸ ਕਰਕੇ ਸਾਡੇ ਸਾਰੇ ਪੰਜਾਬ ਦੀ ਯੂਨੀਅਨ ਬਣੀ ਹੋਈ ਹੈ, ਕਿਤੇ ਕੋਈ ਝਗੜਾ ਨਾ ਪੈਦਾ ਹੋਵੇ, ਅਸੀਂ ਇੱਕ ਦੂਜੇ ਦੇ ਸਾਰੇ ਹਾਮੀ ਹੁੰਦੇ ਆ। ਇਸ ਕਰਕੇ ਅਸੀਂ ਸਾਰੇ ਯੂਨੀਅਨ ਚ, ਸਾਡੇ ਬੜੀ ਪੁਰਾਣੀ ਯੂਨੀਅਨ ਚੱਲਦੀ ਵੀ ਸਾਰੇ ਪੰਜਾਬ ਦੀ, ਜਿੱਥੇ ਵੀ ਸਾਨੂੰ ਕਿਸੇ ਨੂੰ ਲੋੜ ਪੈਂਦੀ ਅਸੀਂ ਉੱਥੇ ਇਕੱਠੇ ਹੋ ਜਾਂਦੇ।
ਸੋ ਜਿਵੇਂ ਤੁਸੀਂ ਦੇਖਿਆ ਕਿ ਅੱਜ ਤਲਵੰਡੀ ਭਾਈ ਵਿੱਚ ਡੀਜੇ ਯੂਨੀਅਨ ਦਾ ਗਠਨ ਕੀਤਾ ਗਿਆ। ਸਾਡੇ ਨਾਲ ਇਸ ਵਕਤ ਮੌਜੂਦ ਹੈਗੇ ਹਰਵਿੰਦਰ ਸਿੰਘ ਹੈਰੀ ਜੀ ਪਤਲੀ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਡੇ ਤਲਵੰਡੀ ਭਾਈ ਦੀ ਯੂਨੀਅਨ ਦੇ ਪ੍ਰਧਾਨ ਸਾਹਿਬ ਚੁਣੇ ਗਏ, ਵਾਈਸ ਪ੍ਰਧਾਨ ਸਾਡੇ ਅਮਰ ਭਾਜੀ, ਨਾਗਪਾਲ ਜੀ ਜੀਰੇ ਤੋਂ, ਨਾਲ ਸਾਡੇ ਬਬਲੂ ਵੀਰ ਜੀ, ਗੋਪੀ ਵੀਰ ਜੀ, ਇਹਨਾਂ ਦੀ ਸਾਰੇ ਦੀ ਰਹਿਨੁਮਾਈ ਦੇ ਹੇਠ ਅਸੀਂ ਤਲਵੰਡੀ ਭਾਈ ਦੀ ਨਵੀਂ ਯੂਨੀਅਨ ਦਾ ਇੱਕ ਗਠਨ ਕੀਤਾ ਵਾ। ਪਿਆਰ ਸਦਕਾ, ਇਹਨਾਂ ਦੇ ਸਤਿਕਾਰ ਸਦਕਾ ਸਾਡੇ ਪ੍ਰਧਾਨ ਸਾਹਿਬ ਰਾਜੂ ਬਾਈ ਜੀ, ਠੀਕ ਆ, ਵਾਈਸ ਪ੍ਰਧਾਨ ਸਾਡੇ ਲੱਖਾ ਵੀਰ ਜੀ, ਚੇਅਰਮੈਨ ਸਾਡੇ ਬਾਬਾ ਰੋਸ਼ਨ ਜੀ, ਸੈਕਟਰੀ ਸਾਡੇ ਬਾਈ ਰਵੀ ਜੀ, ਸਾਰਿਆਂ ਦੇ ਸਹਿਯੋਗ ਦੇ ਨਾਲ ਇੱਕ ਨਵੀਂ ਵਧੀਆ ਯੂਨੀਅਨ ਦਾ, ਡੀਜੇ ਯੂਨੀਅਨ ਦਾ ਗਠਨ ਕੀਤਾ ਸਾਡੇ ਨਾਗਪਾਲ ਬਾਈ ਜੀ ਉਹਨਾਂ ਦੀ ਮਿਹਨਤ ਦੇ ਸਦਕਾ, ਪਿਆਰ ਦੇ ਸਦਕਾ।
ਹੈਰੀ ਜੀ, ਅੱਜ ਤਲਵੰਡੀ ਭਾਈ ਦੀ ਯੂਨੀਅਨ ਦਾ ਗਠਨ ਹੋਇਆ, ਕਿਵੇਂ ਲੱਗ ਰਿਹਾ ਤੁਹਾਨੂੰ, ਖੁਸ਼ੀ ਮਹਿਸੂਸ ਹੋ ਰਹੀ ਹੈ?
ਹਾਂਜੀ ਹਾਂਜੀ, ਬਹੁਤ ਵਧੀਆ ਖੁਸ਼ੀ ਮਹਿਸੂਸ ਹੁੰਦੀ ਜਦੋਂ ਆਪਾਂ ਸਾਰਿਆਂ ਨਾਲ ਮਿਲਦੇ ਜੁਲਦੇ ਵਧੀਆ ਵਰਤਦੇ ਹਾਂ। ਠੀਕ ਆ, ਸਾਡਾ ਇਹ ਮੋਟਿਵ ਆ, ਅਸੀਂ ਸਾਰਿਆਂ ਦੇ ਨਾਲ ਦੁੱਖ ਸੁੱਖ ਦੇ ਵਿੱਚ ਵੀ ਸਾਂਝੇ ਹੋਣਾ। ਇਕੱਲੇ ਸਾਡੀ ਯੂਨੀਅਨ ਨਹੀਂ, ਡੀਜੇ ਯੂਨੀਅਨ ਨਹੀਂ, ਅਸੀਂ ਇੱਕ ਦੂਜੇ ਦੁੱਖ ਸੁੱਖ ਦੇ ਭਾਈਵਾਲ ਵੀ ਬਰਾਬਰ ਦੇ ਹੀ ਹੋਣਾ ਵਾ ਜੀ।
ਸੋ ਤੁਸੀਂ ਦੇਖਿਆ ਕਿ ਅੱਜ ਤਲਵੰਡੀ ਭਾਈ ਡੀਜੇ ਯੂਨੀਅਨ ਦਾ ਗਠਨ ਕੀਤਾ ਗਿਆ। Lok khaber tv ਲਈ ਜਗਰੂਪ ਸਿੰਘ ਮਾਨ, ਤਲਵੰਡੀ ਭਾਈ।